ਦੋਸਤੋ, ਅੱਜ ਇੱਕ ਨਵੀਂ scheme ਲੈ ਕੇ ਆਏ ਤੁਹਾਡੇ ਤੱਕ। ਇਸ scheme ਦੇ ਤਹਿਤ ਦੋਸਤੋ, ਜੇ ਤੁਹਾਡੇ ਘਰ ਦੇ ਵਿੱਚ ਕੁੜੀ ਹੈ, ਠੀਕ ਹੈ ਜੀ, ਘਰ ਦੇ ਵਿੱਚ ਕੁੜੀ ਹੈ, ਤਾਂ ਤੁਹਾਨੂੰ ਸਰਕਾਰ ਹੈ ਜਿਹੜਾ ਉਹ ਦੋ ਲੱਖ ਰੁਪਏ ਤੱਕ ਦਾ ਜਿਹੜਾ ਸਹਾਇਤਾ ਰਾਸ਼ੀ ਉਹ ਪ੍ਰਦਾਨ ਕਰੇਗੀ। ਤਾਂ ਇਸ scheme ਦੇ ਜਿਹੜੇ ਫਾਰਮ ਨੇ ਦੋਸਤੋ, ਉਹ ਵੀ ਸ਼ੁਰੂ ਹੋ ਚੁੱਕੇ ਨੇ। ਕਿਵੇਂ ਫਾਰਮ ਭਰਨਾ ਹੈ ਤੇ ਕੌਣ ਕੌਣ ਇਹ ਫਾਰਮ ਭਰ ਸਕਦਾ ਹੈ ਤੇ ਕਿਹਨਾਂ ਕਿਹਨਾਂ ਕੁੜੀਆਂ ਨੂੰ ਇਹ ਲਾਭ ਮਿਲਣ ਵਾਲਾ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਨ੍ਹਾਂ ਦੇ ਘਰੇ ਕੁੜੀਆਂ ਨੇ, ਉਹਨਾਂ ਨੂੰ ਸਰਕਾਰ ਹਰੇਕ ਤਰ੍ਹਾਂ ਦੀ ਸੁਵਿਧਾ ਉਪਲਬਧ ਕਰਾਉਂਦੀ ਹੈ। ਤਾਂ ਦੋਸਤੋ, ਕਈ ਵਾਰ ਇਹ ਹੁੰਦਾ ਕਿ ਆਪਾਂ ਨੂੰ ਉਸ scheme ਦੇ ਬਾਰੇ, ਉਸ ਸੁਵਿਧਾ ਦੇ ਬਾਰੇ, ਉਸ ਲਾਭ ਲੈਣ ਦੀ scheme ਦੇ ਬਾਰੇ ਪਤਾ ਨਹੀਂ ਹੁੰਦਾ ਕਿ ਆਪਾਂ ਨੂੰ ਕਿਵੇਂ ਲਾਭ ਲੈਣਾ ਹੈ ਤੇ ਕਿਵੇਂ ਨਹੀਂ ਲੈਣਾ। ਦੋਸਤੋ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਦੋਸਤੋ ਤੁਹਾਨੂੰ ਹਰੇਕ ਤਰ੍ਹਾਂ ਦੀ ਇਹੋ ਜਿਹੀ ਵੀਡੀਓ ਮਿਲਦੀ ਰਹੇਗੀ, ਜਿਹੜੇ ਕਿ ਹਰੇਕ ਵਰਗ ਦੇ ਲੋਕਾਂ ਦੇ ਲਈ ਅਸੀਂ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਰਹਿੰਦੇ ਹਾਂ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ। ਤਾਂ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਵੀ ਹਰੇਕ ਤਰ੍ਹਾਂ ਦੀ scheme ਦਾ ਵੇਰਵਾ ਮਿਲਦਾ ਰਹੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੋਸਤੋ, ਆਪਾਂ ਆ ਚੁੱਕੇ ਮੇਨ ਅਪਡੇਟ ਦੇ ਉੱਤੇ, ਠੀਕ ਹੈ ਜੀ, ਮੇਨ ਅਪਡੇਟ ਦੇ ਉੱਤੇ ਆ ਚੁੱਕੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ scheme ਦਾ ਨਾਮ ਹੈ ਜੀ ਭਾਗਿਆ ਲక్ష్ਮੀ ਯੋਜਨਾ, ਠੀਕ ਹੈ ਜੀ, scheme ਦਾ ਨਾਮ ਹੈ ਭਾਗਿਆ ਲక్ష్ਮੀ ਯੋਜਨਾ, ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਭਾਗਿਆ ਲక్ష్ਮੀ ਯੋਜਨਾ ਦੇ ਤਹਿਤ ਸਰਕਾਰ ਬੇਟੀਆਂ ਨੂੰ ਹੈ ਜਿਹੜਾ, ਯਾਨੀ ਕਿ ਪੁੱਤਰੀਆਂ ਨੂੰ, ਕੁੜੀਆਂ ਨੂੰ ਦੇਵੇਗੀ ਦੋ ਲੱਖ ਰੁਪਏ ਦਾ। ਜਿਹੜੇ ਇਹ ਫਾਰਮ ਹੈ ਉਹ ਵੀ ਸ਼ੁਰੂ ਹੋ ਚੁੱਕੇ ਨੇ ਤੇ ਦੋ ਲੱਖ ਰੁਪਏ ਦਾ ਲਾਭ ਇਹ ਸਰਕਾਰ ਦੇਣ ਜਾ ਰਹੀ ਹੈ, ਠੀਕ ਹੈ ਜੀ। ਭਾਗਿਆ ਲక్ష్ਮੀ scheme ਦੇ ਤਹਿਤ ਸਰਕਾਰ ਵੱਲੋਂ ਦੋ ਲੱਖ ਰੁਪਏ ਦਿੱਤੇ ਜਾਂਦੇ ਹਨ ਤਾਂ ਜੋ ਕੋਈ ਗਰੀਬ ਵਿਅਕਤੀ ਆਪਣੀ ਧੀ ਦੀ ਪੜ੍ਹਾਈ ਕਰਾ ਸਕੇ ਅਤੇ ਆਪਣੀ ਧੀ ਦਾ ਵਿਆਹ ਕਰਾ ਸਕੇ। ਤਾਂ ਦੋਸਤੋ, ਮੋਟਾ ਮੋਟਾ ਤੁਹਾਨੂੰ ਇਹ ਦੱਸਦਾ ਕਿ ਇਹ ਜਿਹੜੀ scheme ਹੈ ਇਹ ਸਿਰਫ ਉਹਨਾਂ ਕੁੜੀਆਂ ਦੇ ਲਈ ਹੀ ਧਿਆਨ ਦੇ ਵਿੱਚ ਰੱਖ ਕੇ ਬਣਾਈ ਗਈ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਦੋ ਲੱਖ ਰੁਪਏ ਦਾ ਜਿਹੜਾ ਲਾਭ ਦਿੱਤਾ ਜਾਵੇ, ਤਾਂ ਜੋ ਜਿਹੜੇ ਗਰੀਬ ਲੋਕ ਨੇ ਉਹ ਆਪਣੀ ਧੀ ਹੈ ਜਿਹੜੀ ਉਹਨਾਂ ਦੀ ਧੀ ਹੈ ਉਹਦੀ ਪੜ੍ਹਾਈ ਕਰਵਾ ਸਕਣ, ਠੀਕ ਹੈ ਜੀ। ਕਿਉਂਕਿ ਕਈ ਵਾਰ ਇਹ ਹੁੰਦਾ ਕਿ ਬੱਚਾ ਹੈ ਜਿਹੜਾ ਪੜ੍ਹਾਈ ਦੇ ਵਿੱਚ ਅੱਵਲ ਹੁੰਦਾ ਹੈ, ਤਾਂ ਗਰੀਬੀ ਦੇ ਕਾਰਨ ਉਹ ਅੱਗੇ ਨਹੀਂ ਪੜ੍ਹ ਸਕਦਾ। ਇਸ ਕਰਕੇ ਸਰਕਾਰ ਨੇ ਇਹ ਫਾਰਮ ਲਾਂਚ ਕੀਤੇ ਨੇ, ਠੀਕ ਹੈ ਜੀ, ਭਾਗਿਆ ਲక్ష్ਮੀ ਯੋਜਨਾ ਦੇ ਤਹਿਤ, ਕਿ ਤੁਸੀਂ ਇਸ scheme ਦੇ ਤਹਿਤ ਅਪਲਾਈ ਕਰਕੇ ਤੁਸੀਂ ਆਪਣੀ ਕੁੜੀ ਦਾ ਜਿਹੜਾ ਪੜ੍ਹਾਈ ਦਾ ਖਰਚਾ ਉਠਾ ਸਕਦੇ ਹੋ ਤੇ ਨਾਲੇ ਜੇ ਤੁਸੀਂ ਧੀ ਦਾ ਵਿਆਹ ਕਰਨਾ ਹੈ ਤੇ ਤੁਸੀਂ ਉਹ ਵੀ ਧੀ ਦਾ ਆਪਦੇ ਦਾ ਵਿਆਹ ਕਰ ਸਕਦੇ ਹੋ ਸਰਕਾਰ ਤੋਂ ਦੋ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਇਹ ਲੈ ਕੇ। ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਜੇਕਰ ਤੁਹਾਡੇ ਘਰ ਦੇ ਵਿੱਚ ਵੀ ਧੀਆਂ ਹਨ ਤਾਂ ਹੁਣ ਤੁਸੀਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਸਰਕਾਰ ਤੁਹਾਨੂੰ ਦੋ ਲੱਖ ਰੁਪਏ ਦੇਵੇਗੀ। ਜੀ ਹਾਂ ਦੋਸਤੋ, ਸਰਕਾਰ ਹੁਣ ਤੁਹਾਨੂੰ ਦੋ ਲੱਖ ਰੁਪਏ ਦੇਵੇਗੀ, ਚਾਹੇ ਤੁਹਾਡੇ ਘਰ ਇੱਕ ਧੀ ਹੋਵੇ, ਚਾਹੇ ਦੋ ਧੀਆਂ ਹੋਣ, ਚਾਹੇ ਤਿੰਨ ਧੀਆਂ ਹੋਣ, ਠੀਕ ਹੈ ਜੀ, ਉਹ ਉਹਨਾਂ ਦਾ ਤੁਸੀਂ ਫਾਰਮ ਭਰ ਸਕਦੇ ਹੋ ਤੇ ਸਰਕਾਰ ਤੁਹਾਨੂੰ ਦੋ ਲੱਖ ਰੁਪਏ ਦਾ ਜਿਹੜਾ ਲਾਭ ਹੈ ਦੇਣ ਜਾ ਰਹੀ ਹੈ। ਹੁਣ ਜਿਸ ਨੂੰ ਤੁਸੀਂ ਆਪਣੀ ਬੇਟੀ ਦੀ ਪੜ੍ਹਾਈ ਦੇ ਅਤੇ ਵਿਆਹ ਦੀ ਵਿੱਤੀ ਸਹਾਇਤਾ ਮਦਦ ਵਜੋਂ ਵਰਤ ਸਕਦੇ ਹੋ। ਜੀ ਹਾਂ ਦੋਸਤੋ, ਉਹੀ ਗੱਲ ਆ ਗਈ, ਜਿਹੜਾ ਦੋ ਲੱਖ ਰੁਪਏ ਮਿਲੇਗਾ ਉਹਦੇ ਨਾਲ ਚਾਹੇ ਤੁਸੀਂ ਕੁੜੀ ਦਾ ਵਿਆਹ ਕਰਨਾ ਹੋਵੇ, ਚਾਹੇ ਫਿਰ ਉਹਦੀ ਉਚੇਰੀ ਜਿਹੜੀ ਹੈ ਵਿੱਦਿਆ ਹਾਸਲ ਕਰਾਉਣੀ ਹੋਵੇ, ਉਸ ਨੂੰ ਪੜ੍ਹਾਈ ਕਰਾਉਣੀ ਹੋਵੇ, ਉਹਦੇ ਵਿੱਚ ਵੀ ਇਹ ਦੋ ਲੱਖ ਤੁਹਾਡੀ ਮਦਦ ਕਰੇਗਾ। ਤਾਂ ਦੋਸਤੋ, ਇਸ ਯੋਜਨਾ ਨੂੰ ਭਾਗਿਆ ਲక్ష్ਮੀ ਯੋਜਨਾ ਦਾ ਨਾਮ ਦਿੱਤਾ ਜਾਂਦਾ ਹੈ। ਭਾਗ ਲక్ష్ਮੀ ਯੋਜਨਾ ਦਾ ਨਾਮ ਦਿੱਤਾ ਗਿਆ ਇਸ scheme ਨੂੰ, ਠੀਕ ਹੈ ਜੀ। ਅੱਗੇ ਤੁਹਾਨੂੰ ਦੱਸ ਰਿਹਾ ਜੀ, ਭਾਗਿਆ ਲక్ష్ਮੀ ਯੋਜਨਾ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ scheme ਦੇ ਤਹਿਤ ਬੱਚੀ ਦੇ ਜਨਮ ਤੇ, ਠੀਕ ਹੈ ਜੀ, ਬੱਚੀ ਦੇ ਜਨਮ ਦੇ ਉੱਤੇ ਪੰਜਾਹ ਹਜ਼ਾਰ ਰੁਪਏ ਅਤੇ ਇਕਵੰਜਾ ਸੌ ਰੁਪਏ ਦੇ ਬੌਂਡ ਦਿੱਤੇ ਜਾਂਦੇ ਹਨ। ਜੀ ਹਾਂ ਦੋਸਤੋ, ਜਦੋਂ ਬੱਚੀ ਜਨਮ ਲੈਂਦੀ ਹੈ, ਠੀਕ ਹੈ ਜੀ, ਜਦੋਂ ਜਨਮ ਹੁੰਦਾ ਹੈ ਬੱਚੀ ਦਾ, ਤਾਂ ਉਸ ਸਮੇਂ ਜਿਹੜਾ ਪੰਜਾਹ ਹਜ਼ਾਰ ਰੁਪਏ ਹੈ, ਠੀਕ ਹੈ ਜੀ, ਇੱਕ ਪੰਜਾਹ ਹਜ਼ਾਰ ਰੁਪਏ ਅਤੇ ਇੱਕ ਇਕਵੰਜਾ ਸੌ ਰੁਪਏ ਦਾ ਜਿਹੜਾ ਬੌਂਡ ਦਿੱਤਾ ਜਾਂਦਾ, ਯਾਨੀ ਕਿ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ, ਠੀਕ ਹੈ ਜੀ, ਸਰਟੀਫਿਕੇਟ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਬੱਚੀ ਦੇ ਜਨਮ ਦੇ ਉੱਤੇ, ਠੀਕ ਹੈ ਜੀ, ਬੱਚੀ ਦੇ ਜਨਮ ਦੇ ਉੱਤੇ ਦੋ ਲੱਖ ਰੁਪਏ ਇਕੱਠੇ ਦਿੱਤੇ ਜਾਂਦੇ ਹਨ, ਇੱਕੀ ਸਾਲ ਦੀ ਉਮਰ ਦੇ ਵਿੱਚ ਬਦਲਾ ਸਕਦੇ ਹਨ। ਜੀ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਪੰਜਾਹ ਹਜ਼ਾਰ ਦਾ, ਠੀਕ ਹੈ ਜੀ, ਤੇ ਤੇ ਜਿਹੜਾ ਇਕਵੰਜਾ ਸੌ ਰੁਪਏ ਦਾ ਜਿਹੜਾ ਬੌਂਡ ਦਿੱਤਾ ਜਾਂਦਾ ਹੈ, ਉਸ ਨੂੰ ਦੋ ਲੱਖ ਰੁਪਏ ਵਜੋਂ ਆਪਾਂ ਕਢਵਾ ਸਕਦੇ ਹਨ ਇੱਕੀ ਸਾਲ ਦੀ ਉਮਰ ਤੋਂ ਬਾਅਦ, ਜਦੋਂ ਆਪਾਂ ਉਸਨੂੰ ਇਹ ਸਰਟੀਫਿਕੇਟ ਲੈ ਕੇ ਜਮ੍ਹਾਂ ਕਰਾਉਂਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸਰਟੀਫਿਕੇਟ ਆਪਾਂ ਜਮ੍ਹਾਂ ਕਰਾ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਜਿੰਨੀ ਵੀ ਅਮਾਊਂਟ ਦਾ ਸਰਟੀਫਿਕੇਟ ਹੈ ਦੋ ਲੱਖ ਰੁਪਏ ਦਾ, ਉਹ ਆਪਾਂ ਨੂੰ ਮਿਲ ਜਾਂਦਾ ਹੈ, ਠੀਕ ਹੈ ਜੀ। ਬੱਚਿਆਂ ਦੀ ਪੜ੍ਹਾਈ ਦੇ ਲਈ ਛੇਵੀਂ ਜਮਾਤ ਦੇ ਵਿੱਚ ਤਿੰਨ ਹਜ਼ਾਰ ਰੁਪਏ ਦਿੱਤੇ ਜਾਂਦੇ ਹਨ, ਅੱਠਵੀਂ ਜਮਾਤ ਦੇ ਵਿੱਚ ਦੋਸਤੋ ਪੰਜ ਹਜ਼ਾਰ ਰੁਪਏ ਦਿੱਤੇ ਜਾਂਦੇ ਨੇ ਅਤੇ ਇੰਟਰਮੀਡੀਏਟ ਵਿੱਚ ਜਿਹੜਾ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ ਬੱਚੇ ਨੂੰ, ਤਾਂ ਸੱਤ ਹਜ਼ਾਰ ਰੁਪਏ ਜੋ ਸੀ ਕੁੜੀਆਂ ਨੂੰ ਦਿੱਤੇ ਜਾਂਦੇ ਹਨ, ਠੀਕ ਹੈ ਜੀ। ਬਹੁਤ ਵਧੀਆ scheme ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਇਹ scheme ਮਿਲੇ, ਤਾਂ ਜਲਦੀ ਤੋਂ ਜਲਦੀ ਅਰਜ਼ੀ ਫਾਰਮ ਤੁਸੀਂ ਭਰ ਸਕਦੇ ਹੋ। ਇਸ scheme ਦੇ ਤਹਿਤ ਸਿਰਫ ਉਹਨਾਂ ਪਰਿਵਾਰਾਂ ਨੂੰ ਹੀ ਲਾਭ ਮਿਲੇਗਾ ਜਿਨ੍ਹਾਂ ਦੀ ਸਾਲਾਨਾ ਆਮਦਨ ਹੈ ਜਿਹੜੀ ਦੋ ਲੱਖ ਲੱਖ ਰੁਪਏ ਜਿਹੜੀ ਦੱਸੀ ਗਈ ਹੈ ਅਤੇ ਜੋ ਮੂਲ ਰੂਪ ਦੇ ਵਿੱਚ ਰਾਜ ਦੇ ਸਥਾਨਕ ਨਿਵਾਸੀ ਹਨ। ਹਾਂਜੀ ਦੋਸਤੋ, ਜਿਹੜੇ ਬਾਹਰੋਂ ਆ ਕੇ ਆਪਣੇ ਰਾਜ ਦੇ ਵਿੱਚ ਵਸ ਰਹੇ ਨੇ, ਉਹਨਾਂ ਵਾਸਤੇ ਇਹ scheme ਨਹੀਂ ਹੈ। ਜਿਹੜੇ ਮੂਲ ਰੂਪ ਦੇ ਨਾਲ ਹੀ ਸਥਾਨਕ ਨਿਵਾਸੀ ਨੇ, ਉਹਨਾਂ ਵਾਸਤੇ ਹੀ ਇਹ scheme ਹੈ। ਉਹਨਾਂ ਨੂੰ ਬੱਚੀ ਦੇ ਜਨਮ ਦੇ ਉੱਤੇ ਇੱਕ ਸਾਲ ਦੇ ਅੰਦਰ ਅੰਦਰ ਰਜਿਸਟ੍ਰੇਸ਼ਨ ਕਰਵਾਉਣਾ ਜ਼ਰੂਰੀ ਹੈ। ਇੱਕ ਪਰਿਵਾਰ ਵੱਧ ਤੋਂ ਵੱਧ ਦੋ ਲੜਕੀਆਂ ਦਾ ਲਾਭ ਲੈ ਸਕਦਾ ਹੈ, ਠੀਕ ਹੈ ਜੀ। ਇੱਕ ਪਰਿਵਾਰ ਹੈ ਜਿਹੜਾ ਵੱਧ ਤੋਂ ਵੱਧ ਦੋ ਲੜਕੀਆਂ ਦਾ ਲਾਭ ਲੈ ਸਕਦਾ ਹੈ। scheme ਦਾ ਬਿਨੈ ਪੱਤਰ ਫਾਰਮ ਭਰਨ ਦੇ ਲਈ ਤੁਹਾਡੇ ਕੋਲ ਮਾਪਿਆਂ ਦਾ ਆਧਾਰ ਕਾਰਡ ਹੋਣਾ ਚਾਹੀਦਾ ਹੈ ਜੀ, ਰਾਸ਼ਨ ਕਾਰਡ ਹੋਣਾ ਚਾਹੀਦਾ ਹੈ, ਬੱਚੇ ਦਾ ਜਨਮ ਸਰਟੀਫਿਕੇਟ, ਠੀਕ ਹੈ ਜੀ, ਅਤੇ ਆਮਦਨ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਅਸਲ ਰਿਹਾਇਸ਼ੀ ਸਰਟੀਫਿਕੇਟ, ਬੈਂਕ ਖਾਤੇ ਦੀ ਪਾਸਬੁੱਕ ਅਤੇ ਫੋਟੋ ਹੋਣੀ ਚਾਹੀਦੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਇਹ scheme ਲੈਣ ਦੇ ਵਾਸਤੇ, ਦੋ ਲੱਖ ਰੁਪਏ ਲੈਣ ਦੇ ਵਾਸਤੇ ਤੁਹਾਨੂੰ ਕੀ ਕੀ ਕਰਨਾ ਹੋਵੇਗਾ। ਤਾਂ ਦੋਸਤੋ, ਜਦੋਂ ਵੀ ਤੁਹਾਡੀ ਕੁੜੀ ਜਨਮ ਲੈਂਦੀ ਹੈ, ਠੀਕ ਹੈ ਜੀ। ਦੋ ਲੱਖ ਰੁਪਏ ਦੀ ਸਕੀਮ ਲੈਣ ਦੇ ਵਾਸਤੇ ਤੁਹਾਨੂੰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਤੁਸੀਂ ਤੁਹਾਡਾ ਜਿਹੜਾ ਮੂਲ ਨਿਵਾਸੀ ਉਸ ਰਾਜ ਦਾ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਤਾਂ ਬੱਚੀ ਦੇ ਜਨਮ ਦੇ ਉੱਤੇ ਦੋਸਤੋ ਰਜਿਸਟ੍ਰੇਸ਼ਨ ਕਰਵਾਉਣਾ ਜ਼ਰੂਰੀ ਹੈ ਇੱਕ ਸਾਲ ਦੇ ਅੰਦਰ ਅੰਦਰ। ਜੀ ਹਾਂ ਦੋਸਤੋ, ਇੱਕ ਸਾਲ ਦੇ ਅੰਦਰ ਅੰਦਰ ਤੁਹਾਨੂੰ ਰਜਿਸਟ੍ਰੇਸ਼ਨ ਕਰਵਾਉਣਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਇੱਕ ਪਰਿਵਾਰ ਹੈ ਜਿਹੜਾ ਵੱਧ ਤੋਂ ਵੱਧ ਦੋ ਲੜਕੀਆਂ ਦੇ ਫਾਰਮ ਭਰ ਸਕਦਾ ਹੈ, ਠੀਕ ਹੈ ਜੀ। ਸਕੀਮ ਦਾ ਬਿਨੈ ਪੱਤਰ ਫਾਰਮ ਦੇ ਲਈ ਤੁਹਾਨੂੰ ਤੁਹਾਡੇ ਕੋਲ ਮਾਪਿਆਂ ਦਾ ਆਧਾਰ ਕਾਰਡ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਮਾਪਿਆਂ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ, ਉਹਨਾਂ ਕੋਲ ਰਾਸ਼ਨ ਕਾਰਡ ਵੀ ਹੋਣਾ ਚਾਹੀਦਾ ਹੈ। ਅੱਗੇ ਜੀ ਬੱਚੇ ਦਾ ਜਿਹੜਾ ਜਨਮ ਸਰਟੀਫਿਕੇਟ ਹੈ ਉਹ ਵੀ ਹੋਣਾ ਚਾਹੀਦਾ ਕਿ ਬੱਚੇ ਦੀ ਕਿੰਨੀ ਉਮਰ ਹੋ ਗਈ, ਕਿੱਥੇ ਜਨਮ ਲਿਆ, ਉਹ ਸਾਰਾ ਕੁਛ ਉਹਦੇ ਵਿੱਚ ਵੇਰਵਾ ਹੁੰਦਾ ਹੈ। ਆਮਦਨ ਸਰਟੀਫਿਕੇਟ ਵੀ ਜ਼ਰੂਰੀ ਹੈ ਅਤੇ ਜਾਤੀ ਸਰਟੀਫਿਕੇਟ ਵੀ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਜਿਹੜਾ ਅਸਲ ਰਿਹਾਇਸ਼ੀ ਸਰਟੀਫਿਕੇਟ ਹੈ ਉਹ ਵੀ ਬਹੁਤ ਜ਼ਰੂਰੀ ਹੈ ਇਸ ਸਕੀਮ ਦੇ ਲਈ। ਅਤੇ ਬੈਂਕ ਖਾਤੇ ਦੀ ਪਾਸਬੁੱਕ ਅਤੇ ਫੋਟੋ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬੈਂਕ ਖਾਤੇ ਦੀ ਪਾਸਬੁੱਕ ਅਤੇ ਫੋਟੋ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਤੁਸੀਂ ਇਹ ਫਾਰਮ ਇਹ ਜਿਹੜਾ ਪੈਸਾ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਭਾਗਿਆ ਲక్ష్ਮੀ ਸਕੀਮ ਦੇ ਲਈ ਅਰਜ਼ੀ ਦੀ ਪ੍ਰਕਿਰਿਆ ਕੀ ਰਹਿਣ ਵਾਲੀ ਉਹ ਤੁਹਾਨੂੰ ਦੱਸ ਦਈਏ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਸਕੀਮ ਦਾ ਬਿਨੈ ਪੱਤਰ ਹੈ ਜਿਹੜਾ ਭਰਨ ਦੇ ਲਈ ਅਧਿਕਾਰਿਕ ਵੈਬਸਾਈਟ ਦੇ ਤੁਸੀਂ ਜਾਣਾ ਹੈ, ਜਿਹੜਾ ਕਿ ਅਸੀਂ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੇ, ਜਿੱਥੇ ਕਿ ਬਿਨੈ ਪੱਤਰ ਡਾਊਨਲੋਡ ਕਰਨ ਤੋਂ ਬਾਅਦ ਬਿਨੈ ਪੱਤਰ ਵਿੱਚ ਮੰਗੀ ਗਈ ਸਾਰੀ ਜਾਣਕਾਰੀ ਨੂੰ ਸਹੀ ਢੰਗ ਦੇ ਨਾਲ ਭਰਨਾ ਹੋਵੇਗਾ, ਠੀਕ ਹੈ ਜੀ। ਹੁਣ ਤੁਹਾਨੂੰ ਇਸ ਦੇ ਨਾਲ ਆਪਣੇ ਸਾਰੇ ਜ਼ਰੂਰੀ ਡਾਕੂਮੈਂਟ ਹੈ ਜਿਹੜੇ ਨੱਥੀ ਕਰਨੇ ਪੈਣਗੇ। ਜਿਹੜਾ ਤੁਸੀਂ ਫਾਰਮ ਲਓਗੇ, ਠੀਕ ਹੈ ਜੀ, ਉਹਦੇ ਨਾਲ ਜਿਹੜੇ ਤੁਹਾਡੇ ਡਾਕੂਮੈਂਟ ਹੋਣਗੇ ਸਾਰੇ ਤੁਸੀਂ ਨੱਥੀ ਕਰਕੇ ਇੱਕ ਫਾਰਮ ਬਣਾ ਲੈਣਾ, ਸਟੈਪਲਰ ਲਾ ਲੈਣਾ ਹੈ। ਅਤੇ ਇਸ ਤੋਂ ਬਾਅਦ ਤੁਸੀਂ ਭਰਿਆ ਹੋਇਆ ਅਰਜ਼ੀ ਫਾਰਮ ਲੈ ਕੇ ਤੁਹਾਡੇ ਨਜ਼ਦੀਕੀ ਆਂਗਣਵਾੜੀ ਜਿਹੜਾ ਕੇਂਦਰ ਹੈ, ਠੀਕ ਹੈ, ਜਾਂ ਫਿਰ ਮਹਿਲਾ ਅਤੇ ਬਾਲ ਵਿਕਾਸ ਦਫ਼ਤਰ ਦੇ ਵਿੱਚ ਇਸ ਨੂੰ ਜਮ੍ਹਾਂ ਕਰਾਉਣਾ ਹੈ। ਤਾਂ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਸਰਟੀਫਿਕੇਟ ਮਿਲ ਜਾਵੇਗਾ ਜਦੋਂ ਤੁਸੀਂ ਇਹ ਫਾਰਮ ਭਰ ਕੇ, ਠੀਕ ਹੈ ਜੀ, ਨਾਲ ਜਿਹੜੇ ਡਾਕੂਮੈਂਟ ਮੈਂ ਤੁਹਾਨੂੰ ਦੱਸੇ ਨੇ ਉਹ ਲਵਾ ਕੇ, ਠੀਕ ਹੈ ਜੀ, ਤੁਸੀਂ ਜਦੋਂ ਜਾਓਗੇ, ਠੀਕ ਹੈ ਜੀ, ਜਾਂ ਤਾਂ ਫਿਰ ਆਂਗਣਵਾੜੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਾ ਦਿਓ ਜਾਂ ਫਿਰ ਬਾਲ ਵਿਕਾਸ ਦਫ਼ਤਰ ਦੇ ਵਿੱਚ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਜਿਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਫਾਰਮ ਮਿਲ ਜਾਏਗਾ, ਠੀਕ ਹੈ ਜੀ, ਸਰਟੀਫਿਕੇਟ ਹੋਏਗਾ ਉਹ ਉਹ ਸਰਟੀਫਿਕੇਟ ਨੂੰ ਜਦੋਂ ਤੁਹਾਡੀ ਕੁੜੀ ਇੱਕੀ ਸਾਲ ਦੀ ਹੋਏਗੀ, ਠੀਕ ਹੈ ਜੀ, ਉਦੋਂ ਤੁਸੀਂ ਉਹ ਫਾਰਮ ਦਿਖਾ ਕੇ, ਜਿਹੜਾ ਸਰਟੀਫਿਕੇਟ ਦਿਖਾ ਕੇ ਉਹ ਸਰਕਾਰ ਤੋਂ ਦੋ ਲੱਖ ਰੁਪਏ ਲੈ ਸਕਦੇ ਹੋ। ਤਾਂ ਦੋਸਤੋ, ਇਹ ਸੀ ਵੱਡੀ ਅਪਡੇਟ ਜਿਹੜੀ ਕਿ ਕੁੜੀਆਂ ਦੇ ਫਾਰਮਾਂ ਨੂੰ ਲੈ ਕੇ, ਕੁੜੀਆਂ ਦੇ ਫਾਰਮ ਭਰੇ ਜਾ ਰਹੇ ਨੇ, ਜਿਹਦੇ ਵਿੱਚ ਦੋ ਲੱਖ ਰੁਪਏ ਕੁੜੀਆਂ ਨੂੰ ਮਿਲ ਰਹੇ ਨੇ ਅਤੇ ਘਰ ਦੇ ਵਿੱਚ ਕੁੜੀ ਹੈ ਅਤੇ ਉਹਨਾਂ ਲਈ ਬਹੁਤ ਹੀ ਚੰਗੀ ਖਬਰ ਹੈ। ਅਤੇ ਇਹਦਾ ਅਰਜ਼ੀ ਫਾਰਮ ਸ਼ੁਰੂ ਹੋ ਚੁੱਕੇ ਨੇ, ਤੁਸੀਂ ਵੀ ਜਲਦ ਤੋਂ ਜਲਦ ਜਾ ਕੇ ਇਹ ਅਰਜ਼ੀ ਫਾਰਮ ਤੁਸੀਂ ਭਰ ਸਕਦੇ ਹੋ। ਧੰਨਵਾਦ ਜੀ।